ਕਦੇ ਭਾਜਪਾ ਨਾਲ ਸਾਂਝ ਭਿਆਲੀ ਲਈ ਪ੍ਰਮੁੱਖ ਸਿੱਖ ਮੁੱਦਿਆਂ ਤੋਂ ਮੁੱਖ ਫੇਰਦੇ ਰਹੇ ਸ਼੍ਰੋਮਣੀ Akali Dal ਦੇ ਲਈ ਹੁਣ ਆਪਣੀ ਸਾਖ ਸੁਧਾਰ ਲੈਣ ਦਾ ਮੌਕਾ ਹੈ। ਇਹ ਗੱਲਾਂ ਸਿੱਖ ਪ੍ਰਚਾਰਕ bhai panthpreet singh khalsa ਨੇ ਪ੍ਰਮੁੱਖ ਸਿੱਖ ਮੁੱਦਿਆਂ ਦਾ ਜ਼ਿਕਰ ਕਰਦਿਆਂ ਸ਼੍ਰੋਮਣੀ Akali Dal ਨੂੰ ਹੁਣ ਇਹ ਨਸੀਹਤ ਦਿੱਤੀ ਹੈ। ਗੁਰਮਤਿ ਸੇਵਾ ਲਹਿਰ ਭਾਈ ਬਖਤੌਰ ਬਠਿੰਡਾ ਦੇ ਸਾਲਾਨਾ ਸਮਾਗਮ ਨੂੰ ਸੰਬੋਧਨ ਦੌਰਾਨ bhai panthpreet singh khalsa ਨੇ ਅਕਾਲੀ ਆਗੂਆਂ ਨੂੰ ਮੁਖਾਤਿਬ ਹੁੰਦੇ ਹੋਏ ਕਿਹਾ ਕਿ ਜੇ ਸ਼੍ਰੋਮਣੀ Akali Dal ਨੂੰ ਹੁਣ ਸਮਝ ਆ ਗਈ ਕਿ ਭਾਜਪਾ ਦੀ ਝੋਲੀ 'ਚ ਖੇਡਣ ਵਾਲੇ Akali Dal ਦਾ ਨੁਕਸਾਨ ਕਰ ਰਹੇ ਹਨ, ਤਾਂ ਹੁਣ ਤੱਕ ਜਿਹੜੀਆਂ ਗਲਤੀਆਂ ਅਕਾਲੀ ਭਾਜਪਾ ਗੱਠਜੋੜ ਦੌਰਾਨ ਭਾਜਪਾ ਨੇ Akali Dal ਤੋਂ ਕਰਵਾਈਆਂ, ਉਹਨਾਂ ਨੂੰ ਹੁਣ ਹੀ ਸੁਧਾਰ ਲੈਣ।
ਤੇ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਅਕਾਲੀ ਸਿਆਸਤ ਇੱਕ ਦਿਨ ਭਾਜਪਾ ਦੀ ਗੋਦ ਵਿੱਚ ਮਰੂ, ਨਾ ਖਹਿੜਾ ਛੱਡਿਆ। ਅੱਜ ਤੋਂ 15 ਸਾਲ ਪਹਿਲਾਂ ਦਾ ਮਲੂਕੇ ਦਾ ਦੀਵਾਨ ਸੁਣ ਲਿਓ ਮੇਰਾ, 15 ਸਾਲ ਪਹਿਲਾਂ ਦਾ ਕੋਈ ਸੁਣ ਲੇ, ਮਲੂਕੇ ਦਾ ਦੀਵਾਨ ਸੀ, ਨਾਲ ਦੀਵਾਨ ਵੀ ਮਲੂਕੇ ਦਾ, ਵੀ ਅਸੀਂ ਜੱਫੀ ਤੁਹਾਨੂੰ ਪਾਉਣਗੇ, ਜੱਫੀ ਪਾਉਣ ਦਾ ਵੀ ਫਰਕ ਹੁੰਦਾ ਹੈ, ਪਰ ਜੱਫੀ ਜੱਫੀ ਜੀ ਘੁੱਟ ਦੇਣਾ।
ਅਕਾਲੀ ਭਾਜਪਾ ਗੱਠਜੋੜ ਦੌਰਾਨ ਭਾਜਪਾ RSS ਦੇ ਇਸ਼ਾਰੇ ਤੇ ਕੀਤੀਆਂ ਗਲਤੀਆਂ ਦਾ ਜ਼ਿਕਰ ਕਰਦੇ ਹੋਏ ਉਹਨਾਂ ਕਿਹਾ ਕਿ ਸ਼੍ਰੋਮਣੀ Akali Dal ਨੂੰ ਪੰਜਾਬੀ ਪਾਰਟੀ 'ਚ ਬਦਲਣਾ, ਪੰਜਾਬ ਤੇ ਪੰਥ ਦੇ ਮੂਲ ਮੁੱਦਿਆਂ ਨੂੰ ਮੂਲੋਂ ਵਿਸਾਰਨਾ, ਨਾਨਕਸ਼ਾਹੀ ਕੈਲੰਡਰ ਰੱਦ ਕਰਨਾ ਅਤੇ ਡੇਰਾਵਾਦ ਨੂੰ ਬੜਾਵਾ ਦੇਣਾ ਮੁੱਖ ਤੌਰ ਤੇ ਸ਼ਾਮਲ ਹਨ। ਭਾਈ ਪੰਥਪ੍ਰੀਤ ਸਿੰਘ ਨੇ ਕਿਹਾ ਕਿ ਜੇ ਇਹ ਦਿਲੋਂ ਭਾਜਪਾ ਦੇ ਵਿਰੋਧ ਵਿੱਚ ਖੜ੍ਹੇ ਹੋਣਾ ਵਿਖਾਉਣਾ ਚਾਹੁੰਦੇ ਹਨ ਤਾਂ ਇਹਨਾਂ ਪਾਸ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਹੋਣ ਦੇ ਨਾਤੇ ਇਹ ਤਿੰਨ ਕੰਮ ਬੜੀ ਆਸਾਨੀ ਨਾਲ ਕਰ ਸਕਦੇ ਹਨ, ਜਿਨ੍ਹਾਂ ਚੋਂ ਪਹਿਲਾ ਹੈ ਨਾਨਕਸ਼ਾਹੀ ਕੈਲੰਡਰ ਨੂੰ ਤੁਰੰਤ ਬਹਾਲ ਕਰਨਾ, ਦੂਜਾ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਜਾ ਰਹੀ ਸਿੱਖ ਰਹਿਤ ਮਰਿਆਦਾ ਲਾਗੂ ਕਰਕੇ ਪੰਥ 'ਚ ਇਕਸਾਰਤਾ ਤੇ ਏਕਤਾ ਦੀ ਭਾਵਨਾ ਪੈਦਾ ਕਰਨੀ ਅਤੇ ਤੀਜਾ ਸਭ ਤੋਂ ਜ਼ਰੂਰੀ ਨੁਕਤਾ ਹੈ ਅਕਾਲ ਤਖਤ ਸਾਹਿਬ ਅਤੇ ਦੂਜਾ ਤਖਤਾਂ ਦੇ ਜਥੇਦਾਰਾਂ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ ਅਤੇ ਕਾਰਜਸ਼ੈਲੀ ਲਈ ਨਿਯਮ ਬਣਾਉਣਾ ਅਤੇ ਸਾਲ 'ਚ ਦੋ ਵਾਰ ਵਿਸਾਖੀ ਅਤੇ ਦੀਵਾਲੀ ਮੌਕੇ ਸਰਬੱਤ ਖਾਲਸਾ ਸੱਦ ਕੇ ਹਰ ਵੱਡੇ ਅਤੇ ਵਿਵਾਦਿਤ ਮਸਲੇ ਹੱਲ ਕਰਨ ਲਈ ਡੂੰਘੀਆਂ ਵਿਚਾਰਾਂ ਰਾਹੀਂ ਉਹਨਾਂ ਦੇ ਹੱਲ ਲੱਭਣ ਦਾ ਰਾਹ ਪੱਧਰਾ ਕਰਨਾ।
ਵੀ ਸੱਚਮੁੱਚ ਹੁਣ ਅਸੀਂ ਆਜ਼ਾਦ ਹੋ ਗਏ ਭਾਜਪਾ ਤੋਂ, ਸੁਣ ਲਿਓ ਸਾਡੀ ਰਾਏ ਨੂੰ, ਮੰਨ ਲਿਓ, ਚੰਗੇ ਰਹੋਗੇ, ਤਾਂ ਫਿਰ ਇਹਦਾ ਸਬੂਤ ਦਿਓ ਵੀ ਅਸੀਂ ਮਾਨਸਿਕ ਤੌਰ ਤੇ ਆਜ਼ਾਦ ਹੋ ਗਏ। ਸਬੂਤ ਇਹਦਾ ਇਹੀ ਹੋਊ ਵੀ ਭਾਜਪਾ ਦੇ ਦਬਾਅ ਵਿੱਚ ਕੈਲੰਡਰ ਰੱਦ ਕੀਤਾ ਸੀ, ਨਾਨਕਸ਼ਾਹੀ ਕੈਲੰਡਰ ਦੋ ਮੈਂਬਰੀ ਕਮੇਟੀ ਨੇ ਰੱਦ ਕੀਤਾ ਸੀ ਨਾ, ਧੁੰਮਾ ਤੇ ਮੱਕੜ ਦੀ ਕਮੇਟੀ ਨੇ ਕੀਤਾ ਸੀ ਨਾ। ਕਿਵੇਂ ਕਰਾਇਆ, ਕਿਹਨੇ ਕਰਾਇਆ? ਭਾਜਪਾ ਨੇ, RSS ਨੇ ਦਬਾਅ ਪਾ ਕੇ ਕਰਾਇਆ ਸੀ ਨਾ ਕਿ ਨਾਨਕ ਸਾਡੀ ਕੈਲੰਡਰ ਬਹਾਲ ਕਰ ਦਿਓ। ਮੰਨ ਲਿਆ ਜਾਊਗਾ ਵੀ ਤੁਸੀਂ ਮਨ ਕਰਕੇ ਆਜ਼ਾਦ ਹੋ ਗਏ ਮਨੂਵਾਦ ਤੋਂ। ਬੋਲੋ ਸਤਿਨਾਮ ਇਹ ਤਾਂ ਕਰ ਸਕਦੇ ਨਾ ਕੰਮ ਆਪਾਂ ਹੀ ਕਰੋ।
ਸ੍ਰੀ ਵਾਹਿਗੁਰੂ।
ਮੈਂ ਕਹਿੰਦਾ ਕੱਲਾ ਭਾਰਤ ਕੀ ਪੂਰੀ ਦੁਨੀਆ ਦੇ ਗੁਰਦੁਆਰਿਆਂ 'ਚ ਇੱਕੋ ਹੀ ਮਰਿਆਦਾ ਹੋਵੇ। ਹਾਂਜੀ ਕਰੋ ਜਥੇਦਾਰੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ Akali Dal ਕਰੋ, ਇਸ ਨੂੰ ਕੌਣ ਹਟਾਉਂਦਾ ਹੈ? ਕੈਲੰਡਰ ਬਹਾਲ ਕਰੋ।
ਬਿਲਕੁਲ ਨਹੀਂ ਕਿਤੇ ਜਾਣਾ ਇਹੋ ਜਿਹੀ ਥਾਂ ਤੇ। ਕਰੋ ਐਲਾਨ ਉੱਥੋਂ, ਕਰੋ, ਦੇਖੋ ਤੁਸੀਂ ਫਿਰ ਲਓ ਕੋਈ ਕ੍ਰਾਂਤੀਕਾਰੀ ਫੈਸਲੇ ਲਓ ਵੀ ਕੀ ਮਤਲਬ ਉਹਦਾ ਜਿਹੜਾ ਆਪਦੀ ਅੱਡੀ ਚਲਾਈ ਫਿਰਦਾ ਮਰਜ਼ਾਦਾ।
ਬੇਅਦਬੀ ਅਤੇ ਬਰਗਾੜੀ ਕਾਂਡ ਦਾ 24 ਘੰਟੇ 'ਚ ਇਨਸਾਫ ਦੇਣ ਦਾ ਵਾਅਦਾ ਕਰਕੇ ਸੱਤਾ 'ਚ ਆਈ ਆਪ ਸਰਕਾਰ ਨੂੰ ਉਹਨਾਂ ਵੱਲੋਂ ਕੀਤੇ ਵਾਅਦਿਆਂ ਦਾ ਚੇਤਾ ਕਰਵਾਉਂਦਿਆਂ ਕਿਹਾ ਕਿ ਮਾਮਲੇ 'ਚ ਸਹੀ ਢੰਗ ਨਾਲ ਪੈਰਵਾਈ ਕਰਕੇ ਇਸ ਕੇਸ ਨੂੰ ਫੈਸਲੇ ਤੱਕ ਪਹੁੰਚਾਇਆ ਜਾਵੇ। ਜਿਹੜੇ ਬੇਅਦਬੀ ਕਾਂਡ ਅਤੇ ਮੌੜ ਬੰਬ ਕਾਂਡ ਦੇ ਭਗੌੜੇ ਹਨ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਵੇ।
Digital news channel Sikh News Express ਸਾਲ 2015 ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ QR code ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।